ਸੰਤਾ ਸੇਤੀ ਰੰਗ ਨਾ ਲਾਏ, ਸਾਕਤ ਸੰਗ ਵੀ ਕਰਮ ਕਮਾਏ, ਦੋ ਲਬ ਦੇ ਕੋਈ ਅਗਿਆਨੀ।
ਕਰੋ ਕਿਰਪਾ ਗੋਪਾਲ ਗੋਬਿੰਦ।
ਕਾਨਨ ਆਪਣੋ ਜਨਮ ਗਵਾਵੈ, ਮਾਇਆ ਮਦ ਵਿਖਿਆ ਰਸ ਰਚਿਓ।
ਜਦੋਂ ਕੰਪੀਟੀਸ਼ਨ ਖਤਮ ਹੋ ਜਾਂਦੇ ਨੇ ਤੇ ਉਹਨਾਂ ਦੀ ਜਰਨੀ ਖਤਮ ਹੋ ਜਾਂਦੀ ਹੈ। ਅਸੀਂ ਕੋਸ਼ਿਸ਼ ਇਹ ਕਰ ਰਹੇ ਹਾਂ ਕਿ ਇਹਨਾਂ ਦੀ ਜਰਨੀ ਇਕੱਤੀ ਰਾਗਾਂ ਦੇ ਐਂਡ ਤੱਕ ਤੁਰੇ।
ਜੋ ਤੁਸੀਂ ਇੱਥੇ ਕੁਆਲਿਟੀ ਪੈਦਾ ਕਰ ਦਿੱਤੀ ਹੈ, ਇੱਕ ਟਕਸਾਲ ਵਾਂਗੂ ਤੁਸੀਂ ਆਪਣੇ ਬੱਚਿਆਂ ਨੂੰ ਸੁਰੀਲੇ ਬਣਾ ਦਿੱਤਾ ਹੈ।
ਇਸ ਕੰਪੀਟੀਸ਼ਨ ਦਾ ਇੱਕੋ ਇੱਕ ਮਕਸਦ ਹੈ ਕਿ ਅਸੀਂ ਬੱਚਿਆਂ 'ਚ, ਵੱਡਿਆਂ 'ਚ ਗੁਰਮਤਿ ਸੰਗੀਤ ਦਾ ਪ੍ਰਚਾਰ ਕਰ ਸਕੀਏ।
ਜੇ ਬੱਚੇ ਕੀਰਤਨ ਨਾਲ, ਗੁਰਮਤਿ ਨਾਲ ਜੁੜ ਜਾਣ, ਤਾਂ ਇਸ ਤੋਂ ਵੱਡੀ ਹੋਰ ਦਾਤ ਕੀ ਮਿਲ ਸਕਦੀ ਹੈ ਗੁਰੂ ਕੋਲ?
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਮੇਰਾ ਅਮਰੀਕਾ ਇਵੈਂਟ, ਮੈਂ ਹਾਂ ਕੋਮਲ ਕਪੂਰ। ਬਾਹਰਲੇ ਮੁਲਕਾਂ ਵਿੱਚ ਬੱਚਿਆਂ ਨੂੰ ਆਪਣੇ ਧਰਮ ਅਤੇ ਗੁਰਬਾਣੀ ਨਾਲ ਜੋੜਨ ਲਈ ਰਾਗਨਾਦ ਗੁਰਮਤਿ ਸੰਗੀਤ ਫਾਊਂਡੇਸ਼ਨ ਵੱਲੋਂ ਦੂਸਰਾ ਸਾਲਾਨਾ ਕੀਰਤਨ ਅਤੇ ਤੰਤੀ ਸਾਜ਼ ਮੁਕਾਬਲਾ ਕਰਵਾਇਆ ਗਿਆ। ਇਸ ਪ੍ਰਤੀਯੋਗਤਾ ਦੇ ਵਿੱਚ ਵੱਖ-ਵੱਖ ਉਮਰ ਵਰਗਾਂ ਦੇ ਬੱਚਿਆਂ ਦੇ ਵੱਲੋਂ ਸੋਲੋ ਕੀਰਤਨ, ਤਬਲਾ ਅਤੇ ਗਰੁੱਪ ਕੀਰਤਨ ਦੇ ਵਿੱਚ ਆਪਣੀ ਕਲਾ ਦਾ ਸ਼ਾਨਦਾਰ ਪ੍ਰਦਰਸ਼ਨ ਕੀਤਾ ਗਿਆ। ਖਾਸ ਗੱਲ ਇਹ ਰਹੀ ਕਿ ਗੁਰਮਤਿ ਸੰਗੀਤ ਦੇ ਪ੍ਰਚਾਰ ਅਤੇ ਪ੍ਰਸਾਰ ਲਈ ਡਾਕਟਰ ਗੁਰਨਾਮ ਸਿੰਘ ਜੀ ਅਤੇ ਗਿਆਨੀ ਸੁਰਜੀਤ ਸਿੰਘ ਜੀ ਨੂੰ ਲਾਈਫ ਟਾਈਮ ਅਚੀਵਮੈਂਟ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ। ਵੱਖ-ਵੱਖ ਉਮਰ ਵਰਗ ਦੀਆਂ ਸ਼੍ਰੇਣੀਆਂ ਦੇ ਵਿੱਚ ਜੇਤੂ ਰਹੇ ਬੱਚਿਆਂ ਨੂੰ ਇਨਾਮਾਂ ਦੇ ਨਾਲ ਸਨਮਾਨਿਤ ਵੀ ਕੀਤਾ ਗਿਆ। ਬਾਹਰਲੇ ਮੁਲਕਾਂ ਵਿੱਚ ਬੱਚਿਆਂ ਨੂੰ ਆਪਣੇ ਧਰਮ ਅਤੇ ਗੁਰਮਤਿ ਸੰਗੀਤ ਦੇ ਨਾਲ ਜੋੜਨ ਦੇ ਲਈ ਵੱਖ-ਵੱਖ ਤਰ੍ਹਾਂ ਦੇ ਉਪਰਾਲੇ ਸਮੇਂ-ਸਮੇਂ ਤੇ ਕੀਤੇ ਜਾਂਦੇ ਹਨ। ਇਸੇ ਲੜੀ ਦੇ ਤਹਿਤ ਨਿਊ ਜਰਸੀ ਦੇ ਵਿੱਚ ਵੱਡੀ ਗਿਣਤੀ ਵਿੱਚ ਬੱਚੇ ਤੰਤੀ ਸਾਜ਼ਾਂ ਦੇ ਨਾਲ ਕੀਰਤਨ ਕਰਨ ਦੇ ਵਿੱਚ ਮੁਹਾਰਤ ਹਾਸਲ ਕਰ ਚੁੱਕੇ ਹਨ।
ਜਿਸ ਦਾ ਸਿਹਰਾ ਮਨਪ੍ਰੀਤ ਸਿੰਘ ਅਤੇ ਉਸਤਾਦ ਰਘਵੀਰ ਸਿੰਘ ਹੋਣਾਂ ਨੂੰ ਜਾਂਦਾ ਹੈ। ਪਿਛਲੇ ਪੰਦਰਾਂ ਸਾਲਾਂ ਦੇ ਵਿੱਚ ਸਖਤ ਮਿਹਨਤ ਦੇ ਨਾਲ ਇਹਨਾਂ ਨੇ ਬੱਚਿਆਂ ਦੇ ਵਿੱਚ ਗੁਰਮਤਿ ਸੰਗੀਤ ਅਤੇ ਰਾਗਾਂ ਦੇ ਵਿੱਚ ਕੀਰਤਨ ਕਰਨ ਦੀ ਚੇਟਕ ਪੈਦਾ ਕੀਤੀ ਅਤੇ ਬੱਚੇ ਇਹਨਾਂ ਦੇ ਦੱਸੇ ਮਾਰਗਾਂ ਰਾਹੀਂ ਗੁਰਮਤਿ ਸੰਗੀਤ ਵਿੱਚ ਪਰਪੱਕ ਹੁੰਦੇ ਜਾ ਰਹੇ ਹਨ। ਇਸ ਲੜੀ ਨੂੰ ਅੱਗੇ ਤੋਰਦੇ ਹੋਏ ਕਈ ਸੰਸਥਾਵਾਂ ਗੁਰਮਤਿ ਸੰਗੀਤ ਨੂੰ ਪ੍ਰਫੁੱਲਤ ਕਰਨ ਦੇ ਲਈ ਨਿਊ ਜਰਸੀ ਦੇ ਵਿੱਚ ਬਣੀਆਂ ਹੋਈਆਂ ਨੇ। ਇਸੇ ਤਰ੍ਹਾਂ ਦੀ ਇੱਕ ਸੰਸਥਾ ਹੈ ਰਾਗਨਾਦ ਗੁਰਮਤਿ ਸੰਗੀਤ ਫਾਊਂਡੇਸ਼ਨ, ਜਿਸ ਵੱਲੋਂ ਪਿਛਲੇ ਦਿਨੀ ਆਪਣਾ ਦੂਸਰਾ ਸਾਲਾਨਾ ਕੀਰਤਨ ਅਤੇ ਤੰਤੀ ਸਾਜ਼ਾਂ ਦਾ ਮੁਕਾਬਲਾ ਕਰਵਾਇਆ ਗਿਆ।
ਹਰ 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 ਗੁਣ ਗਾਵੋ, ਕਰੋ ਕਿਰਪਾ ਗੋਪਾਲ ਗੋਬਿੰਦੇ। ਕਰੋ ਕਿਰਪਾ ਗੋਪਾਲ ਗੋਬਿੰਦੇ, ਆਪਣਾ ਨਾਮ ਜਪਾਵੋ। ਹਰ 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 ਗੁਣ ਗਾਵੋ, ਹਰ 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 ਗੁਣ ਗਾਵੋ।
ਹਰਨ ਬਸੁਧ ਗਗਨ ਏਕ ਕਾਰ ਏਕ ਏਕ ਕਾਰ ਨਰ ਨਰ ਆ ਨਮਸਕਾਰ ਨਰ ਨਰ ਆ ਨਮਸਕਾਰ।
ਕੀਰਤ ਪ੍ਰਭ ਕੀ ਗਾਓ ਮੇਰੀ ਰਸਨਾ, ਕੀਰਤ ਪ੍ਰਭ ਕੀ ਗਾਓ ਮੇਰੀ ਰਸਨਾ। ਅਨੇਕ ਵਾਰ ਕਰ ਵੰਦਨ ਸੰਤਨ, ਅਨੇਕ ਵਾਰ ਕਰ ਵੰਦਨ ਸੰਤਨ, ਊਹਾ ਚਰਨ ਗੋਬਿੰਦ ਜੀ ਕੇ ਬਸਨਾ, ਊਹਾ ਚਰਨ ਗੋਬਿੰਦ ਜੀ ਕੇ ਬਸਨਾ। ਕੀਰਤ ਪ੍ਰਭ ਕੀ ਗਾਓ ਮੇਰੀ ਰਸਨਾ। ਕੀਰਤ ਪ੍ਰਭ ਕੀ ਗਾਉ ਮੇਰੀ ਰਸਨਾ।
ਇਸ ਪ੍ਰਤੀਯੋਗਤਾ ਵਿੱਚ ਬੱਚਿਆਂ ਦੇ ਵੱਖ-ਵੱਖ ਉਮਰ ਵਰਗ ਦੇ ਵਿੱਚ ਸੋਲੋ ਤਬਲਾ, ਸੋਲੋ ਤੰਤੀ ਸਾਜ਼, ਸੋਲੋ ਕੀਰਤਨ ਅਤੇ ਗਰੁੱਪ ਕੀਰਤਨ ਦੇ ਮੁਕਾਬਲੇ ਕਰਵਾਏ ਗਏ।
ਕਾ ਨਰ ਆਪਣੋ ਜਨਮ ਗਵਾਵੈ, ਕਾ ਨਰ ਆਪਣੋ ਜਨਮ ਗਵਾਵੈ, ਮਾਇਆ ਮਦ ਬਿਖਿਆ ਰਸ ਰਚਿਓ। ਮਾਇਆ ਮਦ ਬਿਖਿਆ ਰਸ ਰਚਿਓ, ਰਾਮ ਸਰਨ ਨਹੀਂ ਆਵੈ।
ਪ੍ਰਭ ਪਿਆਰੇ। ਸੰਤਾ ਸੇਤੀ ਰੰਗ ਨਾ ਲਾਏ, ਸੰਤਾ ਸੇਤੀ ਰੰਗ ਨਾ ਲਾਏ, ਸਾਕਤ ਸੰਗ ਵੀ ਕਰਮ ਕਮਾਏ, ਦੋ ਲਬ ਦੇ ਕੋਈ ਅਗਿਆਨੀ।
ਐਸੇ ਗੁਰ ਕੋ ਬਲ ਬਲ ਜਾਇਐ, ਆਪ ਮੁਕਤ ਮੋਹਿ ਤਾਰੈ, ਆਪ ਮੁਕਤ ਮੋਹਿ ਤਾਰੈ। ਨਾਰਾਇਣ ਨਰਪਤ ਨਮਸਕਾਰ, ਨਾਰਾਇਣ ਨਰਪਤ ਨਮਸਕਾਰ। ਐਸੇ ਗੁਰ ਕੋ ਬਲ ਬਲ ਜਾਇਐ, ਐਸੇ ਗੁਰ ਕੋ ਬਲ ਬਲ ਜਾਇਐ।
ਵੱਖ-ਵੱਖ ਉਮਰ ਵਰਗ ਜੇਤੂ ਰਹੇ ਬੱਚਿਆਂ ਦੀ ਹੌਸਲਾ ਅਫਜ਼ਾਈ ਲਈ ਇਨਾਮਾਂ ਦੇ ਨਾਲ ਸਨਮਾਨਿਤ ਕੀਤਾ ਗਿਆ।
ਇਸ ਪ੍ਰੋਗਰਾਮ ਦੌਰਾਨ ਪ੍ਰਬੰਧਕਾਂ ਵੱਲੋਂ ਹੋਏ ਪ੍ਰੋਗਰਾਮ ਦੀ ਜਾਣਕਾਰੀ ਗਲੋਬਲ ਪੰਜਾਬ ਰਾਹੀਂ ਸਾਂਝੀ ਕੀਤੀ ਗਈ।
ਅਸੀਂ ਕੋਸ਼ਿਸ਼ ਕੀਤੀ ਹੈ ਕਿ ਇਸ ਪ੍ਰੋਗਰਾਮ ਦੇ ਵਿੱਚ, ਇਸ ਕੰਪੀਟੀਸ਼ਨ ਦੇ ਵਿੱਚ ਅਸੀਂ ਜਸਟ ਐਂਡ ਫੇਅਰ ਰੂਲ ਰੱਖੀਏ ਜੀ। ਸੋ ਇਸ ਤੋਂ ਪਹਿਲੋਂ ਪਿਛਲੇ ਸਾਲ ਤੱਕ ਫਸਟ, ਸੈਕਿੰਡ, ਥਰਡ ਤੱਕ ਹੀ ਸਿਰਫ ਸਾਡਾ ਜਿਹੜੇ ਰਿਜ਼ਲਟ ਸੀਗੇ ਉਹ ਹੁੰਦੇ ਸੀ। ਅਸੀਂ ਨੋਟਿਸ ਕੀਤਾ ਕਾਫੀ ਪੇਰੈਂਟਸ ਦੇ ਵਿੱਚ ਅਤੇ ਬੱਚਿਆਂ ਦੇ ਵਿੱਚ ਇਸ ਚੀਜ਼ ਦੀ ਉਸ ਤੋਂ ਬਾਅਦ ਇੰਪੈਕਟ, ਨੈਗੇਟਿਵ ਇੰਪੈਕਟ ਜ਼ਿਆਦਾ ਅਤੇ ਪੋਜ਼ੀਟਿਵ ਘੱਟ। ਸੋ ਗੁਰੂ ਦੀ ਨਜ਼ਰ ਦੇ ਵਿੱਚ ਜਿਹੜੇ ਬੱਚੇ ਨੇ ਗੁਰੂ ਦੇ ਦਰਬਾਰ ਦੇ ਵਿੱਚ ਆ ਕੇ ਨਿਰਧਾਰਿਤ ਰਾਗ ਦੇ ਵਿੱਚ ਕੀਰਤਨ, ਨਿਰਧਾਰਿਤ ਰਾਗ ਦੇ ਵਿੱਚ ਤੰਤੀ ਸਾਜ਼, ਗੁਰਮਤਿ ਸੰਗੀਤ ਅਨੁਸਾਰ ਤਬਲੇ ਦੀ ਪੇਸ਼ਕਾਰੀ ਕੀਤੀ ਹੈ, ਉਹ ਸਾਰੇ ਜੇਤੂ ਨੇ। ਇੱਕ ਜੈਕਾਰਾ ਸਾਰੇ ਬੱਚਿਆਂ ਦੇ ਵਾਸਤੇ, ਬੋਲੇ ਸੋ ਨਿਹਾਲ। ਸਾਡਾ ਪੰਥ ਚੜ੍ਹਦੀ ਕਲਾ ਦੇ ਵਿੱਚ ਜਾ ਰਿਹਾ। ਜੇ ਬੱਚੇ ਗੁਰਮਤਿ ਸੰਗੀਤ ਦੇ ਨਾਲ ਜੁੜਨਗੇ, ਗੁਰਬਾਣੀ ਉਹਨਾਂ ਦੇ ਅੰਦਰ ਵਸੇਗੀ, ਗੁਰਮਤਿ ਅਨੁਸਾਰ ਉਹ ਜੀਵਨ ਜਾਚ ਜਿੱਖ ਸਿੱਖ ਜਾਣਗੇ। ਇਸ ਵਾਰੀ ਜਿਹੜਾ ਅਸੀਂ ਚੇਂਜ ਕੀਤਾ ਹੈ, ਸਿੰਪਲ ਹੈ, twenty percent of the full number within that particular group, ਅਗਰ ਉਹ ਫਸਟ, ਸੈਕਿੰਡ, ਥਰਡ ਤੋਂ ਜ਼ਿਆਦਾ, then ਉਹਨਾਂ ਦੇ ਜਿਹੜੇ ਪਹਿਲੇ ਪ੍ਰਾਈਜ਼ਸ ਨੇ ਉਹ ਵਧਾ ਦਿੱਤੇ ਗਏ ਨੇ। So it's not only about first, second, third, it's it could be about first ten as well. ਪਹਿਲੇ ਦਸ ਬੱਚਿਆਂ ਨੂੰ ਵੀ ਇਨਾਮ ਮਿਲ ਸਕਦਾ ਹੈ। ਸੋ ਇਸ ਚੀਜ਼ ਦਾ ਥੋੜ੍ਹਾ ਜਿਹਾ ਅਸੀਂ ਚੇਂਜ ਕੀਤਾ।
ਰਿਵਾਰਡ ਜਿਹੜੇ ਨੇ ਉਹ ਬਿਲਕੁਲ ਕ੍ਰਾਈਟੀਰੀਆ ਨੂੰ ਮੱਦੇਨਜ਼ਰ ਰੱਖਦੇ ਹੋਏ, ਜਿਹੜੇ ਰਾਗ ਦੇ ਰੂਲਸ ਨੇ, ਆਰੋਹ ਅਵਰੋਹ ਅਤੇ ਉਹਦੀ ਜਿਹੜੀ ਬਣਾਵਟ ਆ, ਉਹ ਤੋਂ ਬਾਹਰ ਕੋਈ ਵੀ ਜਿਹੜਾ ਗਾਉਂਦਾ ਸੀ ਉਹ ਡਿਸਕੁਆਲੀਫਾਈਡ ਆ। ਜਿਹੜਾ ਕੋਈ ਵੀ ਗੁਰਮਤਿ ਗੁਰਬਾਣੀ ਤੋਂ ਇਲਾਵਾ ਥੋੜ੍ਹਾ ਜਿਹਾ ਵੀ ਬਾਹਰ ਹੋ ਕੇ ਉਹ ਡਿਸਕੁਆਲੀਫਾਈਡ ਆ। ਐਕਸੀਲੈਂਸ ਦੇ ਉੱਤੇ ਫੋਕਸ ਕੀਤਾ ਗਿਆ, ਟਾਈਮ ਦੇ ਉੱਤੇ ਫੋਕਸ ਕੀਤਾ ਗਿਆ। ਬੱਚਿਆਂ ਦੀ ਪਾਰਟੀਸਪੇਸ਼ਨ ਨੂੰ ਮੋਟੀਵੇਟ ਕਰਨ ਦੇ ਲਈ ਅਸੀਂ ਫੇਅਰਨੈਸ ਰੱਖੀ ਹੈ ਸਾਰੇ ਏਜਸ ਅਤੇ ਸਾਰੇ ਸਕਿੱਲ ਲੈਵਲ ਦੇ ਵਿੱਚ। ਅਸੀਂ ਪਿਛਲੇ ਸਾਲ ਤੋਂ ਹੁਣ ਇਸ ਸਾਲ ਤੱਕ, I don't know ਤੁਸੀਂ ਪੇਰੈਂਟਸ ਨੇ ਮਹਿਸੂਸ ਕੀਤਾ ਕਿ ਨਹੀਂ ਕੀਤਾ, individual performances have done phenomenal. ਬਹੁਤ ਕਮਾਲ ਦਾ ਇੰਪਰੂਵਮੈਂਟ ਹੈ। ਇਹ ਸਾਰੇ ਹਿੰਮਤ ਅਤੇ ਸ ਜਿਹੜਾ ਇਹਦਾ ਸਿਲਾ ਉਹ ਸਿਰਫ ਅਤੇ ਸਿਰਫ ਉਸਤਾਦਾਂ ਜੀ ਨੂੰ ਜਾਂਦਾ ਅਤੇ ਉਸ ਤੋਂ ਬਾਅਦ ਸਟੂਡੈਂਟਸ ਨੂੰ ਜਾਂਦਾ। ਪਿਆਰੀ ਸਾਧ ਸੰਗਤ ਜੀ, ਸਾਡੀ ਕੋਸ਼ਿਸ਼ ਇਹ ਹੈਗੀ ਹੈ ਕਿ ਹੋਰ ਕੰਪੀਟੀਸ਼ਨਸ ਵਾਕਣ ਜਦੋਂ ਬੱਚੇ ਗਰੁੱਪਾਂ ਦੇ ਵਿੱਚ ਕਰਦੇ ਆ, ਕਿਤੇ ਹੋਰ ਕਰਦੇ ਨੇ, ਜਦੋਂ ਕੰਪੀਟੀਸ਼ਨ ਖਤਮ ਹੋ ਜਾਂਦੇ ਨੇ ਅਤੇ ਉਹਨਾਂ ਦੀ ਜਰਨੀ ਖਤਮ ਹੋ ਜਾਂਦੀ ਹੈ। ਅਸੀਂ ਕੋਸ਼ਿਸ਼ ਇਹ ਕਰ ਰਹੇ ਹਾਂ ਕਿ ਇਹਨਾਂ ਦੀ ਜਰਨੀ ਇਕੱਤੀ ਰਾਗਾਂ ਦੇ ਐਂਡ ਤੱਕ ਤੁਰੇ। ਇਹ ਸਿਰਫ ਇਹ ਨਹੀਂ ਕਿ ਹਾਈ ਸਕੂਲ ਤੱਕ ਹੀ ਬੱਚੇ ਪਾਰਟੀਸਪੇਟ ਕਰ ਰਹੇ, ਨਹੀਂ। ਆ ਸਾਨੂੰ ਪ੍ਰੋਬਲਮ ਆਉਂਦੀ ਹੈ ਗੁਰਦੁਆਰਾ ਸਾਹਿਬ ਦੇ ਵਿੱਚ ਜਦੋਂ ਅਸੀਂ ਕਹੀਦਾ ਬੱਚਿਓ ਤੁਸੀਂ ਕੀਰਤਨ ਕਰ ਲਓ, ਥੋੜ੍ਹਾ ਟਾਈਮ ਹੈ, ਉਹ ਕਹਿੰਦੇ ਜੀ ਅਸੀਂ ਤਿਆਰੀ ਨਹੀਂ ਕੀਤੀ। ਅੱਜ ਸਾਡੇ ਪ੍ਰਤੱਖ ਪ੍ਰਮਾਣ ਹੋਇਆ, ਥੋੜ੍ਹਾ ਟਾਈਮ ਸੀਗਾ, ਬੱਚਿਆਂ ਨੂੰ ਕਿਹਾ ਬੱਚੇ ਸ਼ਬਦ ਆ ਕੇ ਉਹ ਸ਼ਬਦ ਨਹੀਂ ਪੜ੍ਹਨਾ ਜਿਹੜਾ ਤੁਸੀਂ ਅੱਜ ਕਰਨਾ ਜਾਂ ਪਹਿਲਾਂ ਕੀਤਾ। ਹਾਂਜੀ ਕੋਈ ਗੱਲ ਨਹੀਂ ਅੰਕਲ, ਅਸੀਂ ਤਿਆਰੀ ਦੇ ਨਾਲ ਆਏ ਹਾਂ, ਚਲੋ ਜੀ, ਤਿਆਰ ਬਰ ਤਿਆਰ ਕੀਰਤਨੀ ਹੈ ਸਾਡੇ। This is what the the motive is, this is what exactly what we are trying to achieve. ਪਿਆਰੀ ਸਾਧ ਸੰਗਤ ਜੀ, ਸਾਡੀ ਕੋਸ਼ਿਸ਼ ਇਹ ਹੈਗੀ ਹੈ ਕਿ ਹੋਰ ਕੰਪੀਟੀਸ਼ਨਸ ਵਾਕਣ ਜਦੋਂ ਬੱਚੇ ਗਰੁੱਪਾਂ ਦੇ ਵਿੱਚ ਕਰਦੇ ਆ, ਕਿਤੇ ਹੋਰ ਕਰਦੇ ਨੇ, ਜਦੋਂ ਕੰਪੀਟੀਸ਼ਨ ਖਤਮ ਹੋ ਜਾਂਦੇ ਨੇ ਅਤੇ ਉਹਨਾਂ ਦੀ ਜਰਨੀ ਖਤਮ ਹੋ ਜਾਂਦੀ ਹੈ। ਅਸੀਂ ਕੋਸ਼ਿਸ਼ ਇਹ ਕਰ ਰਹੇ ਹਾਂ ਕਿ ਇਹਨਾਂ ਦੀ ਜਰਨੀ ਇਕੱਤੀ ਰਾਗਾਂ ਦੇ ਐਂਡ ਤੱਕ ਤੁਰੇ। ਇਹ ਸਿਰਫ ਇਹ ਨਹੀਂ ਕਿ ਹਾਈ ਸਕੂਲ ਤੱਕ ਹੀ ਬੱਚੇ ਪਾਰਟੀਸਪੇਟ ਕਰ ਰਹੇ, ਨਹੀਂ। ਆ ਸਾਨੂੰ ਪ੍ਰੋਬਲਮ ਆਉਂਦੀ ਹੈ ਗੁਰਦੁਆਰਾ ਸਾਹਿਬ ਦੇ ਵਿੱਚ ਜਦੋਂ ਅਸੀਂ ਕਹੀਦਾ ਬੱਚਿਓ ਤੁਸੀਂ ਕੀਰਤਨ ਕਰ ਲਓ, ਥੋੜ੍ਹਾ ਟਾਈਮ ਹੈ, ਉਹ ਕਹਿੰਦੇ ਜੀ ਅਸੀਂ ਤਿਆਰੀ ਨਹੀਂ ਕੀਤੀ। ਅੱਜ ਸਾਡੇ ਪ੍ਰਤੱਖ ਪ੍ਰਮਾਣ ਹੋਇਆ, ਥੋੜ੍ਹਾ ਟਾਈਮ ਸੀਗਾ, ਬੱਚਿਆਂ ਨੂੰ ਕਿਹਾ ਬੱਚੇ ਸ਼ਬਦ ਆ ਕੇ ਉਹ ਸ਼ਬਦ ਨਹੀਂ ਪੜ੍ਹਨਾ ਜਿਹੜਾ ਤੁਸੀਂ ਅੱਜ ਕਰਨਾ ਜਾਂ ਪਹਿਲਾਂ ਕੀਤਾ। ਹਾਂਜੀ ਕੋਈ ਗੱਲ ਨਹੀਂ ਅੰਕਲ, ਅਸੀਂ ਤਿਆਰੀ ਦੇ ਨਾਲ ਆਏ ਹਾਂ, ਚਲੋ ਜੀ, ਤਿਆਰ ਬਰ ਤਿਆਰ ਕੀਰਤਨੀ ਹੈ ਸਾਡੇ। This is what the the motive is, this is what exactly what we are trying to achieve.
ਇੱਥੇ ਆ ਕੇ ਸਾਰੇ ਪੇਰੈਂਟਸ, ਸਾਰੇ ਟੀਚਰਸ, ਗ੍ਰੈਂਡ ਪੇਰੈਂਟਸ, ਸਾਰਿਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਤੇ ਸਾਰੇ ਧੰਨਤਾ ਦੇ ਯੋਗ ਨੇ ਜੋ ਜਿਨ੍ਹਾਂ ਨੇ ਇਹ ਜਿਨ੍ਹਾਂ ਦੇ ਸਦਕੇ ਇਹ ਉਪਰਾਲਾ ਹੋ ਪਾਇਆ ਸਾਡਾ। ਇਸ ਸਾਲ ਪਿਛਲੇ ਸਾਲ ਤੋਂ ਵੀ ਜ਼ਿਆਦਾ ਪਾਰਟੀਸਿਪੈਂਟਸ ਆਏ ਸੀ। ਪਿਛਲੇ ਸਾਲ ਸਾਡਾ ਪਹਿਲਾ ਸਾਲ ਸੀ, ਅਸੀਂ ਪਹਿਲੀ ਵਾਰ ਇਹ ਕੰਪੀਟੀਸ਼ਨ ਕੀਤਾ ਸੀ।
ਇਸ ਕੰਪੀਟੀਸ਼ਨ ਦਾ ਇੱਕੋ ਇੱਕ ਮਕਸਦ ਹੈ ਕਿ ਅਸੀਂ ਬੱਚਿਆਂ 'ਚ, ਵੱਡਿਆਂ 'ਚ ਗੁਰਮਤਿ ਸੰਗੀਤ ਦਾ ਪ੍ਰਚਾਰ ਕਰ ਸਕੀਏ, ਤੰਤੀ ਸਾਜ਼ਾਂ ਦਾ ਪ੍ਰਚਾਰ ਕਰ ਸਕੀਏ, ਬੱਚਿਆਂ 'ਚ ਉਹ ਜਾਗਰੂਕਤਾ ਆਏ ਕਿ ਉਹ ਤੰਤੀ ਸਾਜ਼ਾਂ ਨੂੰ ਸਿੱਖ ਸਕਣ ਅਤੇ ਅੱਗੇ ਵੀ ਆਪਣੀ ਨੈਕਸਟ ਜਨਰੇਸ਼ਨ ਨੂੰ ਵੀ ਸਿਖਾ ਸਕਣ।
ਹੋਏ ਪ੍ਰੋਗਰਾਮ ਦੌਰਾਨ ਵਿਸ਼ੇਸ਼ ਗੱਲ ਇਹ ਰਹੀ ਕਿ ਗੁਰਮਤਿ ਸੰਗੀਤ ਨੂੰ ਅਮਰੀਕਾ ਦੇ ਵਿੱਚ ਪ੍ਰਫੁੱਲਤ ਕਰਨ ਦੇ ਲਈ ਆਪਣੇ ਵੱਡਮੁੱਲੇ ਯੋਗਦਾਨ ਲਈ ਪੰਜਾਬੀ ਯੂਨੀਵਰਸਿਟੀ ਵਾਲੇ ਡਾਕਟਰ ਗੁਰਨਾਮ ਸਿੰਘ ਜੀ ਅਤੇ ਗਿਆਨੀ ਸੁਰਜੀਤ ਸਿੰਘ ਜੀ ਹੋਣਾਂ ਨੂੰ ਲਾਈਫ ਟਾਈਮ ਅਚੀਵਮੈਂਟ ਅਵਾਰਡ ਦੇ ਕੇ ਸਨਮਾਨਿਤ ਵੀ ਕੀਤਾ ਗਿਆ।
ਦਾਸ ਨੂੰ ਜੋ ਆਪ ਜੀ ਨੇ ਇਹ ਮਾਣ ਬਖਸ਼ਿਸ਼ ਕੀਤਾ ਹੈ, ਮੈਂ ਇਸ ਲਾਇਕ ਨਹੀਂ ਹਾਂ। ਇਹ ਗੁਰੂ ਦੇ ਸ਼ਬਦ ਦੀ ਵਡਿਆਈ ਹੈ। ਸਾਡੇ ਅਤੀ ਸਤਿਕਾਰਯੋਗ ਡਾਕਟਰ ਸਾਹਿਬ ਬੈਠੇ ਨੇ, ਗੁਰਨਾਮ ਸਿੰਘ ਜੀ, ਹੋਰ ਵਿਦਵਾਨ ਸੱਜਣ। ਮੈਂ ਆਪਣੇ ਆਪ ਨੂੰ ਉਹਨਾਂ ਤੋਂ ਬਹੁਤ ਛੋਟਾ ਸਮਝਦਾ ਹਾਂ, ਪਰ ਗੁਰੂ ਨੇ ਇੱਕ ਸੇਵਾ ਲਈ ਹੈ। ਤਕਰੀਬਨ ਸੱਠ ਸਾਲ ਕੀਰਤਨ ਕਰਦਿਆਂ ਹੋ ਗਏ ਨੇ। ਬਾਰਾਂ ਸਾਲ ਦੀ ਉਮਰ ਤੋਂ ਲੈ ਕੇ ਇਸ ਵੇਲੇ ਚੁਹੱਤਰ ਹਾਂ ਮੈਂ, ਔਰ ਇਹ ਸੇਵਾ ਗੁਰੂ ਸਾਹਿਬ ਨੇ ਆਪ ਸਿਰ ਤੇ ਹੱਥ ਰੱਖ ਕੇ ਲੈ ਰਹੀ ਹੈ ਔਰ ਲੈ ਰਹੇ ਹਨ। ਔਰ ਅਰਦਾਸ ਵੀ ਇਹੀ ਹੈ, ਅਖੀਰਲੀ ਸਵਾਸਾਂ ਤੱਕ ਇਹ ਸੇਵਾ ਨਿਭ ਜਾਵੇ। ਜੋ ਗਿਆਨੀ ਜੀ ਨੇ ਸਾਨੂੰ ਇਹ ਕੀਮਤੀ ਦਾਤ ਬਖਸ਼ਿਸ਼ ਕੀਤੀ, ਉਸ ਨੂੰ ਵੰਡਿਆ ਜਾਏ, ਜੋ ਕਿ ਚਾਲੀ ਪੰਜਾਹ ਸਾਲਾਂ ਵਿੱਚ ਜੋ ਦਾਸ ਨੇ ਵੇਖਿਆ ਹੈ, ਜੋ ਗੁਰਮਤਿ ਸੰਗੀਤ ਅਲੋਪ ਹੋ ਰਿਹਾ ਸੀ, ਹੈ ਸੀ, ਅਲੋਪ ਹੋ ਗਿਆ ਸੀ, ਕਿਧਰੇ ਕਿਧਰੇ ਸੁਣਨ ਨੂੰ ਮਿਲਦਾ ਸੀ, ਉਹ ਅੱਜ ਪ੍ਰਤੱਖ ਰੂਪ ਵਿੱਚ ਵੇਖ ਰਹੇ ਹਾਂ, ਉਹ ਫਿਰ ਪ੍ਰਗਟ ਹੋ ਗਿਆ ਹੈ। ਇਹ ਹੈ ਉਸਤਾਦਾਂ ਦੀ ਮਿਹਨਤ। ਸਾਡੇ ਉਸਤਾਦ ਰਘਬੀਰ ਸਿੰਘ ਜੀ, ਮਨਪ੍ਰੀਤ ਸਿੰਘ ਜੀ, ਡਾਕਟਰ ਸਾਹਿਬ ਜੀ, ਗੁਰਨਾਮ ਸਿੰਘ ਜੀ, ਜੋ ਇਹ ਬਹੁਤ ਵੱਡਾ ਕੰਮ ਕਰ ਰਹੇ ਹਨ। ਇਹ ਛੋਟੀ ਦਾਤ ਨਹੀਂ ਹੈ, ਕੀਰਤਨ ਨਿਰਮੋਲਕ ਹੀਰਾ ਹੈ। ਜੇ ਬੱਚੇ ਕੀਰਤਨ ਨਾਲ, ਗੁਰਮਤਿ ਨਾਲ ਜੁੜ ਜਾਣ, ਤਾਂ ਇਸ ਤੋਂ ਵੱਡੀ ਹੋਰ ਦਾਤ ਕੀ ਮਿਲ ਸਕਦੀ ਹੈ ਗੁਰੂ ਕੋਲ? ਇਹ ਗੁਰੂ ਦੀ ਸਿੱਖਿਆ। ਔਰ ਫਿਰ ਦਾਸ ਨੇ ਤਕਰੀਬਨ ਸੱਤ ਸਾਲ ਗਿਆਨੀ ਜੀ ਤੋਂ ਸਿੱਖਿਆ, ਗੁਰਮਤਿ ਵਿਦਿਆਲਾ ਗੁਰਦੁਆਰਾ ਰਕਾਬਗੰਜ ਸਾਹਿਬ, ਗਿਆਨੀ ਪ੍ਰਿੰਸੀਪਲ ਦਿਆਲ ਸਿੰਘ ਜੀ ਤੋਂ, ਗਿਆਨੀ ਹਰਦਿੱਤ ਸਿੰਘ ਤੋਂ, ਉਹਨਾਂ ਤੋਂ ਪਹਿਲੇ ਸੀ, ਡੇਢ ਸਾਲ ਉਹਨਾਂ ਕੋਲ ਸਿੱਖਿਆ। ਉਹ ਅਕਾਲ ਚਲਾਣਾ ਕਰ ਗਏ, ਫਿਰ ਪੰਜ ਸਾਲ ਗਿਆਨੀ ਜੀ ਕੋਲੋਂ ਸਿੱਖਿਆ। ਫਿਰ ਭਾਈ ਚਤਰ ਸਿੰਘ ਜੀ ਨਾਲ ਤਕਰੀਬਨ ਨੌ ਸਾਲ ਸਾਈਡ 'ਤੇ ਸੇਵਾ ਕੀਤੀ। ਦਰਬਾਰ ਸਾਹਿਬ ਡਿਊਟੀ ਆਸਾ ਦੀ ਵਾਰ ਦੀ ਪਰਮਾਨੈਂਟ ਕੀਤੀ ਭਾਈ ਗੋਪਾਲ ਸਿੰਘ ਤੋਂ ਬਾਅਦ।
ਇਹ ਸੇਵਾ ਗੁਰੂ ਸਾਹਿਬ ਨੇ ਆਪ ਲਈ ਔਰ ਤਕਰੀਬਨ ਚਾਲੀ ਸਾਲ ਇਸ ਮੁਲਕ ਵਿੱਚ ਹੋ ਗਏ ਨੇ ਰਹਿੰਦੇ ਹੋਏ। ਬੱਤੀ ਸਾਲ ਦਾਸ ਲੌਂਗ ਆਈਲੈਂਡ ਰਿਹਾ, ਪੰਜ ਸਾਲ ਹੋ ਗਏ ਮੈਨੂੰ ਮੈਰੀਲੈਂਡ, ਬੱਚੇ ਉੱਥੇ ਨੇ, ਉਹਨਾਂ ਕੋਲ ਰਹਿਣਾ। ਔਰ ਪਹਿਲੀ ਵਾਰੀ ਸਤੱਤਰ ਵਿੱਚ ਆਇਆ ਮੈਂ ਇੱਥੇ ਅਮਰੀਕਾ ਵਿੱਚ ਭਾਈ ਸਾਹਿਬ ਨਾਲ, ਚਤਰ ਸਿੰਘ ਹੋਰਾਂ ਨਾਲ। ਪਰ ਹੁਣ ਮੈਂ ਸਮਝਦਾ ਕਿ ਉਹ ਇੱਕ ਯੁੱਗ ਫਿਰ ਬਦਲ ਗਿਆ ਹੈ। ਪਿੱਛੇ ਜਿਹੜਾ ਯੁੱਗ ਉਹ ਖਤਮ ਹੁੰਦਾ ਜਾ ਰਿਹਾ ਸੀ ਨਾ, ਹੁਣ ਫਿਰ ਪ੍ਰਗਟ ਹੋ ਗਿਆ ਹੈ ਗੁਰਮਤਿ ਸੰਗੀਤ ਦਾ। ਇਹ ਯੁੱਗ ਆਪ ਜੀ ਦੀ ਬਖਸ਼ਿਸ਼ ਨਾਲ, ਡਾਕਟਰ ਸਾਹਿਬ ਦੀ, ਜਿਨ੍ਹਾਂ ਨੇ ਇਹ ਲਾਗ ਫਿਰ ਦੁਬਾਰਾ ਸ਼ੁਰੂ ਕੀਤੀ, ਇਹਨਾਂ ਦੀ ਮਿਹਨਤ ਹੈ।
ਜੋ ਗੁਰੂ ਦਾ ਸੰਗੀਤ ਹੈ, ਗੁਰਮਤਿ ਸੰਗੀਤ ਨੂੰ ਅਗਰ ਡਿਫਾਈਨ ਕਰਨਾ ਹੋਵੇ ਤੇ ਸਿੰਪਲ ਅਸੀਂ ਕਹਿ ਹਾਂ ਗੁਰੂਜ਼ ਮਿਊਜ਼ਿਕ, ਗੁਰਮਤਿ ਸੰਗੀਤ। ਔਰ ਬਸ ਮੈਂ ਥੋੜ੍ਹਾ ਭਾਵੁਕ ਹੋ ਰਿਹਾ ਕਿਉਂਕਿ ਜਿੰਨਾ ਅੱਛਾ ਇਹ ਗੁਰਮਤਿ ਸੰਗੀਤ ਕੰਪੀਟੀਸ਼ਨ ਔਰ ਗੁਰਮਤਿ ਸੰਗੀਤ ਦਾ ਇਹ ਰਾਗਨਾਦ ਹੈਰੀਟੇਜ ਐਂਡ ਟ੍ਰੈਡੀਸ਼ਨ ਨੂੰ ਸੰਭਾਲਣ ਦੇ ਲਈ ਇਹ ਉਪਰਾਲਾ ਕੀਤਾ ਕਿ ਉਹ ਆਪਣੇ ਆਪ ਦੇ ਵਿੱਚ ਬਹੁਤ ਵਿਲੱਖਣ ਵੀ ਹੈ ਔਰ ਬਹੁਤ ਵਾਜਬ ਵੀ ਹੈ, ਬਹੁਤ ਅਥੈਂਟਿਕ ਵੀ ਹੈ। ਇਸ ਗੱਲ ਦੇ ਲਈ ਮੈਂ ਸਰਦਾਰ ਜੰਗ ਪ੍ਰਤਾਪ ਸਿੰਘ ਜੀ ਔਰ ਉਹਨਾਂ ਦੀ ਸਾਰੀ ਟੀਮ ਨੂੰ, ਬਹੁਤ ਅੱਛੀ ਪ੍ਰੈਜੈਂਟੇਸ਼ਨ ਮਨਮੀਤ ਜੀ ਨੇ ਐਨਾਲਾਈਜ਼ ਕਰ ਦਿੱਤਾ। ਮੇਰੇ ਨਾਲ ਸਤਾਈ ਲੋਕਾਂ ਨੇ ਪੀ ਐਚ ਡੀ ਕੀਤੀ ਹੈ। ਮੈਨੂੰ ਲੱਗਦਾ ਕਿ ਬਹੁਤ ਵੱਡਾ ਡਾਟਾ ਇਹਨਾਂ ਨੇ ਸਾਨੂੰ ਦੇ ਦਿੱਤਾ ਹੈ। ਔਰ ਇੱਕ ਹੋਰ ਜਿਹੜੀ ਪੀ ਐਚ ਡੀ ਦੀ ਰਿਸਰਚ ਹੈ, ਡਾਕਟਰਲ ਰਿਸਰਚ ਹੈ, ਉਸ ਦੇ ਲਈ ਕੰਪੀਟੀਸ਼ਨਸ ਦੇ ਨਾਲ ਰਿਲੇਟਡ ਜਿਹੜੀ ਹੋਏਗੀ comparative study throughout the world, ਉਹ ਪੋਸੀਬਲ ਹੋਏਗੀ। ਔਰ ਮੈਂ ਤੁਹਾਨੂੰ ਇਹਨਾਂ ਨੇ ਤੇ ਕੁਝ ਸਟੇਟਸ ਗਿਣਾਏ ਨੇ, ਮੈਂ ਇਹਨਾਂ ਨੂੰ ਕਹਿਣਾ ਕਿ ਰਾਗ ਨਾਦ ਦਾ ਇਹ ਜੋ ਤੁਸੀਂ ਇੱਥੇ ਪ੍ਰੋਗਰਾਮ ਕੀਤਾ ਹੈ, ਇਹ ਸਾਰੇ ਥਰੂ ਆਊਟ ਦਾ ਵਰਲਡ ਵੇਖਿਆ ਜਾ ਰਿਹਾ। ਨਾਰਥ ਅਮਰੀਕਾ ਹੀ ਨਹੀਂ, ਯੂ ਕੇ, ਇੰਡੀਆ ਤੋਂ ਬਹੁਤ ਸਾਰੇ ਮੈਨੂੰ ਫੋਨ ਆਏ ਨੇ ਔਰ ਸਾਰੇ ਲੋਕ ਇਸ ਨੂੰ ਬਹੁਤ ਧਿਆਨ ਦੇ ਨਾਲ ਵੇਖ ਰਹੇ ਨੇ, ਕਿਉਂਕਿ ਇਸ ਦਾ ਜੋ ਆਮ ਕਰਕੇ ਜਿੰਨੇ ਵੀ ਕੰਪੀਟੀਸ਼ਨ ਹੋ ਰਹੇ ਨੇ ਜਾਂ ਜਿੰਨਾ ਵੀ ਗਾਇਆ ਜਾ ਰਿਹਾ ਹੈ, ਮੈਂ ਤੁਹਾਨੂੰ ਸਾਰੇ ਪੇਰੈਂਟਸ ਨੂੰ, ਸਾਰੇ ਉਸਤਾਦਾਂ ਨੂੰ ਇਸ ਗੱਲ ਦੀ ਮੁਬਾਰਕ ਦਿੰਦਾ ਕਿ ਜੋ ਸਰਦਾਰ ਜੰਗ ਪ੍ਰਤਾਪ ਸਿੰਘ ਹੋਰਾਂ ਨੇ ਕਿਹਾ ਕਿ ਜੋ ਤੁਸੀਂ ਇੱਥੇ ਕੁਆਲਿਟੀ ਪੈਦਾ ਕਰ ਦਿੱਤੀ ਹੈ, ਇੱਕ ਟਕਸਾਲ ਵਾਂਗੂ ਤੁਸੀਂ ਆਪਣੇ ਬੱਚਿਆਂ ਨੂੰ ਸੁਰੀਲੇ ਬਣਾ ਦਿੱਤਾ ਹੈ। ਔਰ ਜਿੰਨਾ ਇਹ ਆਪਣੇ ਉਸਤਾਦ ਮਨਪ੍ਰੀਤ ਸਿੰਘ ਜੀ, ਉਸਤਾਦ ਰਘਬੀਰ ਸਿੰਘ ਜੀ ਔਰ ਬਾਕੀ ਸਾਰੇ ਉਸਤਾਦਾਂ ਦੀ ਸੰਗਤ ਦੇ ਵਿੱਚ ਵਿਚਰ ਰਹੇ ਨੇ, ਔਰ ਖਾਸ ਤੌਰ ਤੇ ਉਹ ਪੇਰੈਂਟਸ, ਮੈਂ ਉਹਨਾਂ ਦੇ ਸਾਰੇ ਪੇਰੈਂਟਸ ਦੇ, ਗ੍ਰੈਂਡ ਪੇਰੈਂਟਸ ਦੇ ਚਰਨਾਂ ਵਿੱਚ ਸੀਸ ਰੱਖ ਕੇ ਉਹਨਾਂ ਦਾ ਜਿੰਨਾ thanks ਕਰਾਂ ਓਨਾ ਥੋੜ੍ਹਾ ਕਿ ਉਹਨਾਂ ਨੇ ਆਪਣੇ ਬੱਚਿਆਂ ਨੂੰ ਗੁਰਮਤਿ ਸੰਗੀਤ ਵਾਲੇ ਪਾਸੇ ਲਗਾਇਆ ਔਰ ਇਹ ਬਹੁਤ ਵੱਡੀ ਸਾਡੀ ਗੁਰੂ ਪਾਤਸ਼ਾਹ ਦੀ ਬਲੈਸਿੰਗ ਹੈ। ਸੈਵਨਟੀ ਨਾਈਨ ਦੇ ਵਿੱਚ ਅਸੀਂ ਫਸਟ ਟਾਈਮ ਇੱਕ ਪੜਤਾਲ ਗਾਈ ਸੀ। ਉਦੋਂ ਪੜਤਾਲਾਂ ਹੀ ਕੋਈ ਨਹੀਂ ਸੀ ਗਾਉਂਦਾ, ਬਹੁਤ ਘੱਟ ਲੋਕ ਪੜਤਾਲਾਂ ਗਾਉਂਦੇ ਸੀ। ਉਹ ਪੜਤਾਲ ਸੀ ਕਾਨੜਾ ਦੀ, ਬੱਚਿਆਂ ਨੇ ਸਿੱਖੀ ਹੋਣੀ ਇੱਥੇ, ਮਨ ਜਾਪਹੁ ਰਾਮ ਗੋਪਾਲ ਹਰ ਰਤਨ ਜਵੇਹਰ ਲਾਲ। ਇਹ ਪੜਤਾਲ ਅਸੀਂ ਦਰਬਾਰੀ ਕਾਨੜਾ ਚ ਗਾਈ ਸੀ। ਉਦੋਂ ਇਹ ਰਾਗ ਨਹੀਂ ਸੀ ਹੁੰਦੇ ਸਰਦਾਰ ਜੰਗ ਪ੍ਰਤਾਪ ਸਿੰਘ ਜੀ ਸਾਡਾ। ਉਦੋਂ ਅਸੀਂ ਮੀਆਂ ਕੀ ਕਾਨੜਾ ਗਾਉਂਦੇ ਸੀ, ਮੀਆਂ ਕੀ ਟੋਡੀ ਗਾਉਂਦੇ ਸੀ, ਪ੍ਰਚਾਰ ਨਹੀਂ ਸੀ। ਪਰ ਜੋ ਕੀਰਤਨੀਆਂ ਦੇ ਰਾਗ ਨੇ, ਜਿਹੜਾ ਤੁਸੀਂ ਇੱਥੇ ਮਲਹਾਰ ਗਾਇਆ ਹੈ, ਸਾਡਾ ਮਲਹਾਰ ਹੈ ਗੁਰੂ ਘਰ ਦਾ, ਸਾਡਾ ਗੁਰੂ ਘਰ ਦਾ ਮਲਹਾਰ ਹੈ, ਕੀਰਤਨੀਆਂ ਦਾ ਮਲਹਾਰ ਹੈ। ਜਿਹੜਾ ਤੁਸੀਂ ਬਸੰਤ ਗਾਉਂਦੇ ਹੋ, ਪਹਿਲਾਂ ਬਸੰਤ ਪੂਰਬੀ ਗਾਉਂਦੇ ਸੀ, ਆ ਹੁਣੇ ਹੀ ਦਸ ਕੁ ਸਾਲ ਤੋਂ ਇਸ ਦੀ ਟ੍ਰੈਡੀਸ਼ਨ ਚੱਲੀ ਹੈ ਕਿ ਸ਼ੁੱਧ ਬਸੰਤ ਗਾਣਾ ਸ਼ੁਰੂ ਹੋਇਆ। ਅਸੀਂ ਗੁਰੂ ਦੇ ਰਾਗ ਗਾ ਰਹੇ ਹਾਂ, ਗੁਰੂ ਦੇ ਸਾਜ਼ ਵਜਾ ਰਹੇ ਹਾਂ, ਗੁਰੂ ਦੀਆਂ ਸ਼ੈਲੀਆਂ ਗਾ ਰਹੇ ਹਾਂ, ਗੁਰਬਾਣੀ ਗਾ ਰਹੇ ਹਾਂ। ਕਿਉਂ ਗਾ ਰਹੇ ਹਾਂ? ਕਿਉਂਕਿ ਇਹ ਜਿਹੜੀ ਬਾਣੀ ਹੈ, ਜਿਹੜੀ ਤੁਰਕੀ ਬਾਣੀ ਹੈ, ਇਹ ਜਿਹੜਾ ਦਾ ਕਨੈਕਸ਼ਨ ਬਿਟਵੀਨ ਰਾਗ ਐਂਡ ਸ਼ਬਦ ਕੀ ਹੈ, ਇਹ ਇਹ ਕੋਈ ਟੈਕਨੀਕਲ ਕਨੈਕਸ਼ਨ ਨਹੀਂ ਹੈ, ਇਹ ਸਪਿਰਚੁਅਲ ਕਨੈਕਸ਼ਨ ਹੈ ਸ਼ਬਦ ਰਾਗ ਨਾਦ ਦੇ ਵਿੱਚ। ਜਦੋਂ ਬਾਣੀ ਆਈ, ਇਲਾਹੀ ਬਾਣੀ ਆਈ, ਤੇ ਉਸ ਦੇ ਨਾਲ ਰਾਗ ਵੀ ਆਇਆ। ਰਾਗ ਕੋਈ ਟੈਕਨੀਕਲ ਅਰੋਹ ਅਵਰੋਹ ਮੁੱਖ ਅੰਗ ਨਹੀਂ ਹੈ। ਰਾਗ ਇੱਕ ਬਹੁਤ ਵੱਡੀ ਸਪਿਰਚੁਅਲ ਪਾਵਰ ਹੈ, ਸਪਿਰਚੁਅਲ ਕਮਿਊਨੀਕੇਸ਼ਨ ਦੀ ਇੱਕ ਲੈਂਗੁਏਜ ਹੈ ਰਾਗ। ਤਾਂ ਹੀ ਗੁਰੂ ਪਾਤਸ਼ਾਹ ਨੇ ਥਾਂ ਤੇ ਹਰ ਸ਼ਬਦ ਦੇ ਉੱਪਰ ਰਾਗ ਲਿਖ ਦਿੱਤਾ। ਔਰ ਰਾਗ ਨੂੰ ਕਦੇ ਇਸੇ ਤਰ੍ਹਾਂ ਵੀ ਨਾ ਸਮਝਣਾ ਕਿ ਕਿ ਟਿਊਨ ਸਾਡੇ ਉਸਤਾਦ ਨੇ ਬਣਾ ਦਿੱਤੀ। ਰਾਗ ਨੂੰ ਜਿੰਨਾ ਤੁਸੀਂ ਰਾਗ ਦਾ ਵਿਸਥਾਰ ਕਰੋਗੇ, ਜਿੰਨਾ ਉਸ ਨਾਲ ਤੁਸੀਂ ਇਨ ਟਿਊਨ ਹੋਵੋਗੇ, ਓਨਾ ਤੁਸੀਂ ਸਪਿਰਚੁਅਲੀ ਕਨੈਕਟ ਹੋਵੋਗੇ ਆਪਣੇ ਗੁਰੂ ਦੇ ਨਾਲ, ਗੁਰੂ ਦੀ ਬਾਣੀ ਦੇ ਨਾਲ, ਗੁਰੂ ਦੇ ਸ਼ਬਦ ਨਾਲ। ਜੋ ਜੰਗ ਪ੍ਰਤਾਪ ਜੀ ਕਹਿ ਰਹੇ ਸੀ ਕਿ ਅਗਰ ਗੁਰੂ ਦੇ ਨਾਲ ਮਿਲਣਾ ਹੈ, ਗੁਰੂ ਦੇ ਮੈਸੇਜ ਦੇ ਨਾਲ ਮਿਲਣਾ ਹੈ, ਗੁਰੂ ਨੂੰ ਅਗਰ ਤੁਸੀਂ ਪਾਣਾ ਹੈ, ਤੇ ਸਾਨੂੰ ਗੁਰੂ ਨਾਨਕ ਪਾਤਸ਼ਾਹ ਨੇ ਇੱਕੋ ਹੀ ਰਾਹ ਦੱਸਿਆ, ਮਰਦਾਨਿਆ ਛੇੜ ਰਬਾਬ ਬਾਣੀ ਆਈ ਆ, ਤਾਂ ਹੀ ਉਸ ਨਾਲ ਅਸੀਂ ਜੁੜ ਸਕਦੇ ਹਾਂ। ਔਰ ਇਹ ਸਾਰਾ ਕੁਝ ਤਾਂ ਹੀ ਸੰਭਵ ਹੋ ਸਕਿਆ ਜੇ ਪੇਰੈਂਟਸ ਨੇ ਆਪਣੇ ਬੱਚਿਆਂ ਨੂੰ ਇਸ ਪਾਸੇ ਲਗਾਇਆ ਔਰ ਗ੍ਰੈਂਡ ਪੇਰੈਂਟਸ ਨੇ ਉਹਨਾਂ ਨੂੰ ਅਸੀਸ ਦਿੱਤੀ। ਅੱਜ ਇੱਥੋਂ ਦਾ ਸਾਰਾ ਮਾਹੌਲ ਵੇਖ ਕੇ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ।
ਬੱਚਿਆਂ ਦੇ ਵਿੱਚ ਇਸ ਪ੍ਰਤੀਯੋਗਤਾ ਨੂੰ ਲੈ ਕੇ ਵਿਸ਼ੇਸ਼ ਉਤਸ਼ਾਹ ਪਾਇਆ ਗਿਆ, ਕਿਉਂਕਿ ਉਹਨਾਂ ਨੇ ਗੁਰਮਤਿ ਸੰਗੀਤ ਰਾਹੀਂ ਜੋ ਕੁਝ ਸਿੱਖਿਆ ਉਹ ਪੇਸ਼ਕਾਰੀਆਂ ਦੌਰਾਨ ਦੱਸਣਾ ਚਾਹੁੰਦੇ ਹਨ ਅਤੇ ਹੋਰਨਾਂ ਲਈ ਪ੍ਰੇਰਣਾ ਦਾ ਸਰੋਤ ਬਣਦੇ ਨੇ। ਬਾਹਰਲੇ ਮੁਲਕਾਂ ਵਿੱਚ ਇਸ ਤਰ੍ਹਾਂ ਦੇ ਮੁਕਾਬਲੇ ਹੋਣਾ ਇੱਕ ਸ਼ਲਾਘਾਯੋਗ ਉਪਰਾਲਾ ਹੈ, ਕਿਉਂਕਿ ਇਸ ਤਰ੍ਹਾਂ ਦੇ ਸਮਾਗਮਾਂ ਦੇ ਵਿੱਚ ਬੱਚੇ ਆਪਣੇ ਪਰਿਵਾਰਾਂ ਸਮੇਤ ਜਦ ਸ਼ਾਮਲ ਹੁੰਦੇ ਨੇ ਤਾਂ ਉਹਨਾਂ ਦੇ ਵਿੱਚ ਗੁਰਮਤਿ ਸੰਗੀਤ ਪ੍ਰਤੀ ਰੁਚੀ ਹੋਰ ਵੀ ਡੂੰਘੀ ਅਤੇ ਪਕੇਰੀ ਹੁੰਦੀ ਹੈ। ਉਮੀਦ ਕਰਦੇ ਹਾਂ ਕਿ ਰਾਗਨਾਦ ਗੁਰਮਤਿ ਸੰਗੀਤ ਪ੍ਰਤੀਯੋਗਤਾ ਇਸੇ ਤਰ੍ਹਾਂ ਨਿਰੰਤਰ ਹਰ ਸਾਲ ਇਸ ਤਰ੍ਹਾਂ ਦੇ ਸਮਾਗਮ ਉਲੀਕਦੇ ਰਹਿਣ ਤਾਂ ਜੋ ਬੱਚਿਆਂ ਦੇ ਵਿੱਚ ਗੁਰਮਤਿ ਸੰਗੀਤ ਪ੍ਰਤੀ ਰੁਚੀ ਬਣੀ ਰਹੇ। ਨਿਊ ਜਰਸੀ ਤੋਂ ਗਿੱਲ ਪ੍ਰਦੀਪ ਦੀ ਰਿਪੋਰਟ, ਗਲੋਬਲ ਪੰਜਾਬ ਟੀਵੀ।